ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਬਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣੇ ਰਾਤ ਚੌਗੁਣੇ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਚੱਲਦਾ ਜੀ ਕਣਕ ਦੀ ਬੀਜ ਬਿਜਾਈ ਦਾ ਕੰਮ। ਕੱਲ ਆਪਾਂ ਨੇ ਸੁਪਰ ਸੀਡਰ ਕਾ ਬੀਜਤਾ ਤੇ ਬੂਟਾਂ ਵਾਲੇ ਖੇਤ ਜਿਹੜਾ ਹੈਗਾ ਤਾਂ ਵੀ ਬਾਕੀ ਕੱਲ ਦੂਏ ਦੀ ਵੀ ਤਿਆਰੀ ਕਰਤੀ ਸੀ, ਅੱਜ ਦੇਖਦੇ ਮਸ਼ੀਨ ਕਾ ਬੀਜਦੇ ਆ ਉਹਨੂੰ ਵੀ। ਵੀ ਪਹਿਲਾਂ ਹਲੇ ਅਮਨ ਨੇ ਨਾ ਸੁਹਾਗਾ ਸੁਗਾ ਮਾਰਨਾ, ਫਿਰ ਜੱਗੇ ਵਾਲੀ ਮਸ਼ੀਨ ਲਿਆਉਣੀ, ਉਹਦੇ ਫਾਲੀਆਂ ਫੁਲੀਆਂ ਜਿਹੀਆਂ ਬਦਲਣੀਆਂ ਥੋੜ੍ਹੀਆਂ ਜਿਹੀਆਂ, ਵੀ ਇੱਕ ਦੋ ਕੁ ਫਾਲੀਆਂ ਜਿਹੀਆਂ ਹੈ ਵੀ ਨਹੀਂ, ਇੱਕ ਦੋ ਕੁ ਬਦਲਣੀਆਂ ਉਧਰ ਉਧਰ ਜੇ ਕਰਨੀਆਂ। ਚਲੋ ਦੇਖਦੇ ਆ ਦੁਪਹਿਰੇ ਦੇ ਬਾਅਦ ਜੇ ਲੋਟ ਲੱਗਿਆ, ਨਹੀਂ ਫਿਰ ਕੱਲ ਨੂੰ। ਵੀ ਜਾਣੀ ਆਸ ਹੈਗੀ ਆ ਵੀ ਅੱਜ ਆਪਾਂ ਬੀਜੂਗੇ ਜ਼ਰੂਰ, ਕਿਉਂਕਿ ਕੰਮ ਥੋੜ੍ਹਾ ਹੀ ਰਹਿ ਗਿਆ। ਬਾਕੀ ਆਪਾਂ ਇੱਥੇ ਆਏ ਵੇ ਡੌਲਾਂ ਡੂਲਾਂ ਜਿਹੀਆਂ ਪਾਉਣ ਵਾਸਤੇ, ਜਿਹੜਾ ਸਾਈਡ ਪਰ ਰਹਿੰਦਾ ਤਾ, ਨਾਲ ਤੇ ਉਹ ਸਿਆੜ ਵਿੱਚ ਆਪਾਂ ਦਾਣੇ ਕੇਰ ਤੇ ਰੇਹ ਕੇਰ ਤਾ ਵੀ ਹੁਣ ਮਿੱਟੀ ਲਾਈ ਜਾਂਦੀ ਆਲੇ ਦੁਆਲੇ ਤੇ, ਵਧੀਆ ਨੇੜੇ ਲੱਗੀ ਜਾਂਦਾ ਕੰਮ। ਚਲੋ ਚੱਲਦਾ ਬਹੁਤ ਵਧੀਆ, ਮੌਸਮ ਠੀਕ ਹੈ, ਸਾਫ ਸੁਥਰਾ ਹੈ। ਵੀ ਜਿਹੜਾ ਮੀਂਹ ਮੂੰਹ ਜਿਹਾ ਦੱਸਿਆ ਵਾ ਤਾਂ ਉਹ ਲੱਗ ਗਿਆ ਵੀ ਹੁਣ ਗਿੱਲ ਚਲੋ ਹੈਗੀ, ਸਾਰੇ ਬਿਜਾਈ ਚੱਲ ਪਈ ਜੀ। ਵੀ ਇੰਨਾ ਹੈ ਵੀ ਇੱਕ ਜਦ ਇੱਕ ਪਹਿਲਾਂ ਦੇਖਿਆ ਆਪਾਂ ਨੇ ਸਾਰੇ ਬੰਦ ਤੇ ਹੁਣ ਇੱਕ ਦੂਜੇ ਨੂੰ ਦੇਖ ਕੇ ਸਾਰੇ ਹੀ ਕੰਮ ਛਿੜ ਗਿਆ। ਜਾਣੀ ਅੱਗੇ ਚੱਲਦਾ ਪੰਜ ਛੇ ਤਰੀਕ ਦਾ ਹੀ ਕੰਮ ਹੈ, ਪਰ ਐਂ ਵਿੱਚ ਨੂੰ ਬੀਜਣ ਲੱਗ ਜਾਂਦੇ ਸਤਾਰਾਂ ਅਠਾਰਾਂ ਦੇ ਵੀ ਕੋਈ ਕੋਈ ਬੀਜਣ ਲੱਗ ਜਾਂਦਾ, ਜਿਹਦਾ ਜ਼ਿਆਦਾ ਪਾਣੀ ਦਾ ਨਹੀਂ ਸਾਧਨ ਹੈਗਾ। ਇੱਕਣਾ ਕਈ ਵਾਰ ਅਗਲਾ ਗਿੱਲ ਦੇਖ ਲੈਂਦਾ, ਮੀਂਹ ਦੇ ਹਿਸਾਬ ਨਾਲ ਬੀਜ ਦਿੰਦਾ। ਵੀ ਬਾਕੀ ਬਹੁਤ ਵਧੀਆ ਸਿਸਟਮ ਚੱਲਦਾ ਜੀ। ਦੇਖਦੇ ਆਪਾਂ ਵੀ ਅੱਜ ਜੇ ਲੋਟ ਆਇਆ ਤਾਂ ਦੋਏ ਇੱਥੇ ਵਾਲਾ ਕੱਲ ਬੀਜ ਹੋ ਗਿਆ ਤਾਂ ਅੱਜ ਪਿੰਡ ਵਾਲਾ ਬੀਜ ਹੋ ਜਾਊਗਾ, ਨਹੀਂ ਕੱਲ ਨੂੰ ਫਿਰ ਬੀਜ ਦਾਂਗੇ। ਕਿਉਂਕਿ ਪਰਸੋਂ ਤੇ ਉਧਰ ਅਖੰਡ ਪਾਠ ਸਾਹਿਬ ਵੀ ਆਰੰਭ ਹੋ ਜਾਣੇ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਹਾੜਾ, ਉਹਦੇ ਉਹਦੇ ਵਿੱਚ ਸੰਬੰਧ ਵਿੱਚ ਫਿਰ ਚੱਲ ਪੈਣਾ ਸਾਰਾ ਹੀ ਆਪਣਾ ਅਖੰਡ ਪਾਠਾਂ ਦਾ ਪ੍ਰੋਗਰਾਮ ਉਧਰ। ਵੀ ਅਸੀਂ ਕਹਿੰਦੇ ਵੀ ਚਲੋ ਬੀਜ ਹੋ ਜਿਓ, ਨਿਬੜ ਜਾਵੇ ਕੰਮ। ਚਲੋ ਦੇਖਦੇ ਆ, ਬਾਕੀ ਦਿਖਾਉਂਦੇ ਜੇ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਸਾਰਾ ਕੁਝ ਜਿਵੇਂ ਜਿਵੇਂ ਚੱਲੀ ਗਿਆ। ਵੀ ਆਹ ਥੋੜਾ ਡੌਲਾਂ ਦਾ ਕੰਮ ਜ਼ਿਆਦਾ ਤਾ। ਚਲੋ ਅੱਗੇ ਤਾਂ ਆਪਾਂ ਘੜਨੀਆਂ ਪੈਂਦੀਆਂ ਨੇ ਡੌਲਾਂ ਲੱਗਦੇ, ਐਤਕੀ ਘੜਨੀਆਂ ਨਹੀਂ ਹੈਗੀਆਂ, ਇੱਕ ਨੇ ਮਿੱਟੀ ਲਾ ਦੇਣੀ ਹੈ। ਵੀ ਪਾਣੀ ਪੱਧਰ ਹੀ ਜਾਂਦਾ, ਖੇਤ ਪੱਧਰ ਹੀ ਹੈ। ਬਾਕੀ ਖਾਲਾਂ ਖੂਲਾਂ ਪਾ ਦੇਣੀਆਂ ਸਭ ਆਪਾਂ ਫਿਰ ਦਿਖਾਵਾਂਗੇ ਤੁਹਾਨੂੰ ਵੀਡੀਓ ਦੇ ਵਿੱਚ ਜਿੱਕਣਾ ਕੰਮ ਚੱਲੀ ਗਿਆ ਸਾਰਾ ਹੀ। ਵੀ ਠੀਕ ਹੈ ਜੀ, ਆਪਾਂ ਹਲੇ ਇੱਕ ਸਪਰੇਅ ਕਰਨੀ ਆ, ਇੱਕ ਆ ਜਿਹੜੀ ਅਵਕੀਰਾ ਸਪਰੇਅ ਦਾ ਰਿਜ਼ਲਟ ਬਹੁਤ ਵਧੀਆ। ਲੈ ਕੇ ਆਪਾਂ ਆਂਦੀ ਵੀ ਲੈ ਆਏ ਤੇ ਆਪਾਂ ਇਹ ਵੀ ਮਿਲੀ ਪੰਦਰਾਂ ਸੌ ਦੀ ਹੈ ਜੀ ਕਿੱਲੇ ਦੀ ਇਹ। ਕਈ ਜਗ੍ਹਾ ਸਾਢੇ ਸੋਲਾਂ ਸੌ ਅਠਾਰਾਂ ਸੌ ਨੂੰ ਮਿਲਦੀ ਆ, ਰੇਟ ਅਲੱਗ ਅਲੱਗ ਆ ਇਹਦਾ। ਵੀ ਉਦੋਂ ਬਸੀ ਤੇ ਫੋਨ ਆਈ ਤਾਂ ਬਾਈ ਦਾ ਉਹ ਥੋੜ੍ਹੀ ਜਿਹੀ ਹੋਰ ਵੀ ਘੱਟ ਪੈਂਦੀ ਸੀ, ਕਹਿੰਦਾ ਬਾਈ ਦੱਸਦਾ ਦਾ ਵੀ ਉਹ ਚੌਦਾਂ ਸੌ ਨੂੰ ਪੈਂਦੀ ਸੀ। ਇੱਕਣਾ ਕਿ ਸੌ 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 ਰੁਪਇਆ ਕਿਤੇ ਫਰਕ ਹੈ, ਸੌ ਕਿਤੇ ਫਰਕ ਹੈ, ਇੱਕਣੇ ਆਪਣਾ ਕਣਕ ਦੇ ਬੀਜਾਂ 'ਚ ਵੀ ਫਰਕ ਹੈਗਾ। ਕੋਈ ਚੌਦਾਂ ਸੌ ਦੀ ਥੈਲੀ, ਕੋਈ ਪੰਦਰਾਂ ਸੌ ਦੀ, ਸੋਲਾਂ ਸੌ ਦੀ, ਸਤਾਰਾਂ ਸੌ ਤੱਕ ਵੀ ਥੈਲੀ ਮਿਲੀ ਮਿਲੀ ਜਾਂਦੀ ਹੈ। ਵੀ ਇੱਕਣੇ ਫਰਕ ਥੋੜ੍ਹਾ ਜਿਹਾ ਹੈਗਾ, ਪਰ ਆਪਾਂ ਨੂੰ ਅਵਕੀਰਾ ਜਿਹੜੀ ਮਿਲੀ ਚਮਕੌਰ ਸਾਹਿਬ ਤੇ ਲਿਆਂਦੀ ਹੈ, ਪੰਦਰਾਂ ਸੌ ਰੁਪਏ ਦੀ ਮਿਲੀ ਹੈ ਕਿੱਲੇ ਦੀ ਜੀ। ਦੇਖਦੇ ਆ ਭਈਏ ਨੂੰ ਫੋਨ ਕਰਿਆ ਤਾਂ ਭਈਆ ਕੋਈ ਵਿਹਲਾ ਨਹੀਂ ਦਿਖਦਾ ਹੈਗਾ ਨਾ, ਫਿਰ ਮਾੜੇ ਛੋਟੇ ਜਿਹੇ ਕੰਮ ਵਾਸਤੇ ਅਗਲਾ ਆਉਂਦਾ। ਵੀ ਜੇ ਟਾਈਮ ਲੱਗਿਆ ਦੁਪਹਿਰੇ ਦੇ ਬਾਅਦ ਆਪਾਂ ਕਣਕ ਕੱਲ੍ਹ ਨੂੰ ਬੀਜਣੀ ਹੋਈ ਨਾ, ਫਿਰ ਆਪਾਂ ਚੱਕ ਲੈਣੇ ਹਥਿਆਰ ਆਪੇ। ਗੱਲ ਕੁਛ ਨਹੀਂ ਹੈ ਕਿ ਦਸ ਪੰਪ ਲਾਉਣੇ ਬੈਟਰੀ ਵਾਲੇ ਆਪਾਂ ਨੇ, ਆਰਾਮ ਨਾਲ ਲਾਈ ਜਾਣੇ ਹੌਲੀ ਹੌਲੀ। ਵੀ ਚਲੋ ਠੀਕ ਆ, ਬਾਕੀ ਦਿਖਾਉਂਦਾ ਤੁਹਾਨੂੰ ਵੀਡੀਓ ਦੇ ਵਿੱਚ ਜਿਵੇਂ ਕੰਮ ਚੱਲਦਾ। ਵੀ ਬਹੁਤ ਵਧੀਆ ਚੱਲੀ ਜਾਂਦਾ ਕੰਮ। ਉਧਰ ਸਰਬਜੀਤ ਨੇ ਵੀ ਲੱਗਿਆ ਵੀ ਤਿਆਰ ਕਰਨ ਖੇਤ ਫਟਾਫਟ। ਚਲੋ ਠੀਕ ਆ, ਸਾਰੇ ਦੇਖਦੇ ਆ ਵੀ ਗਿੱਲ ਹੈਗੀ ਆ। ਗਿੱਲ ਚਲੋ ਖੇਤਾਂ ਸਾਡੇ ਪਹਿਲੇ ਦੀ ਨਾ ਛੇੜ ਤਾਂ ਵੀ ਵਧੀਆ ਦੀ। ਵੀ ਚਲੋ ਠੀਕ ਆ ਜੀ, ਦਿਖਾਉਂਦੇ ਬਾਕੀ ਕਾਰੋਬਾਰ ਜਿਹੜੇ ਚੱਲਦੇ ਆ। ਲੋ ਬਾਈ, ਸੂਏ ਪਰ ਪਹੁੰਚ ਗਏ। ਅੱਜ ਕਰਨੀ ਆਪਾਂ ਨੇ ਸਪਰੇਅ ਵੀ ਜਿਹੜੀ ਕੱਲ ਕਣਕ ਬੀਜਤੀ ਸੀ। ਭਈਆ ਕੋਈ ਟੱਕਰਦਾ ਨਹੀਂ ਹੈਗਾ।
ਵੀ ਇੱਕ ਹੁਣ ਚਲੋ ਕੱਲ ਨੂੰ ਵੀ ਕਰ ਸਕਦੇ, ਫਿਰ ਪੱਤੇ ਜ਼ਿਆਦਾ ਗਿਰੀ ਜਾਂਦੇ ਆ, ਵੀ ਉਹਦੇ ਕਰਕੇ ਅੱਜ ਆਪਾਂ ਨੂੰ ਨਿਬੇੜ ਦੇਣਾ। ਵੀ ਇੱਕ ਤਾਂ ਹਲਿਆਂਦੀ ਵੀ ਅਵਕੀਰਾ ਜਿਹੜਾ ਕਹਿੰਦੇ ਆਪਾਂ ਵੀ ਇਹ ਤੀਆ ਸਾਲ ਹੈ ਪਾਉਂਦੇ ਨੂੰ, ਦੋ ਸਾਲ ਪਹਿਲਾਂ ਪਾਈ ਹੈ, ਬਹੁਤ ਵਧੀਆ ਰਿਜ਼ਲਟ ਆਇਆ। ਵੀ ਆਹ ਦਵਾਈ ਆ ਗੈਲ, ਇਹ ਆਹ ਗੈਲ ਸਟੰਪ ਵਾਂਗਣ ਹੁੰਦੀ ਹੈ ਜਿਹੜੀ ਪੀਲੇ ਜਿਹੇ ਰੰਗ ਵਾਲੀ ਹੈ, ਵੀ ਇਹ ਦੋ ਲੀਟਰ ਪਾਉਣੀ ਹੈ। ਇਹ ਘੋਲੀ ਵੀ ਆਹ ਪੀਲੇ ਰੰਗ ਦੇ ਇੱਧਰ ਘੋਲ ਲਈ, ਇਹਦੇ ਦੂਈ ਦਵਾ ਘੋਲ ਲਈ ਆਪਾਂ ਨੇ। ਵੀ ਦਸ ਪੰਪ ਲਾ ਦੇਣੇ ਆ। ਪੰਪ ਆਪਣਾ ਛੋਟਾ ਹੈ ਬੈਟਰੀ ਵਾਲਾ, ਦੂਏ ਘੱਟ ਲੱਗ ਜਾਂਦੇ ਇੰਜਣ ਵਾਲੇ। ਵੀ ਇਹ ਆਪਾਂ ਲਾ ਦੇਣੇ ਦਸ, ਚਲੋ ਹੌਲੀ ਹੌਲੀ ਲਾ ਦੇਣੇ ਆ। ਬਾਕੀ ਕਣਕ ਪਿੰਡ ਤਿਆਰ ਖੇਤ ਕਰਿਆ ਹੋਇਆ ਬੀਜਣੇ ਨੂੰ, ਵੀ ਉਹ ਦੇਖਾਂਗੇ ਸਵੇਰੇ ਬੀਜਾਂਗੇ, ਜੇ ਸ਼ਾਮ ਨੂੰ ਟਾਈਮ ਹੋਇਆ ਤਾਂ ਸ਼ਾਮ ਨੂੰ ਦੇਖਾਂਗੇ, ਨਹੀਂ ਫਿਰ ਸਵੇਰੇ। ਕਿਉਂ ਹੁਣ ਇੱਧਰ ਸਰਬਜੀਤ ਦਾ ਇੱਧਰ ਲੱਗ ਗਿਆ ਬੀਜਣ ਬਾ, ਫਿਰ ਇਹਨਾਂ ਦੇ ਬਾਅਦ ਆਪਾਂ ਨੇ ਬੀਜਣੇ। ਜੇ ਤਾਂ ਟਾਈਮ ਹੋ ਗਿਆ, ਸਪਰੇਅ ਹੋ ਗਈ ਸ਼ਾਮ ਤੱਕ ਤਾਂ ਠੀਕ ਹੈ, ਨਹੀਂ ਤਾਂ ਫਿਰ ਆਪਾਂ ਸਵੇਰੇ ਦੇਖਾਂਗੇ, ਮਸ਼ੀਨ ਅੰਦਰ ਖੜਾ ਲਾਂਗੇ ਲੈ ਕੇ। ਵੀ ਜੱਗੇ ਵਾਲੀ ਮਸ਼ੀਨ ਹੈ। ਹਮਨੇ ਨਾ ਜ਼ੋਰ ਮਾਰਿਆ ਵਾ ਖੂੰਜਿਆਂ ਵਾ ਪੂਰਾ, ਉਹ ਬਲਡਾਈ ਪਈ ਮੁੰਡੇ ਨੇ। ਖੰਬੇ ਦਾ ਆਦੋਖ ਹੈ
ਇਹ ਪੰਗਾ ਹੀ ਆ।
ਹੋ, ਖੰਬੇ ਦਾ ਆਦੋਖ ਹੈ।
ਹਾਂ, ਹੋਰ ਕਿਆ ਪੰਗਾ ਹੀ ਇਹਦਾ।
ਨਹੀਂ ਖੂੰਜਾ ਲੈ ਲੈਣਾ ਤਾਂ ਮਸ਼ੀਨ ਨੇ।
ਹੁਣ ਜਰਾ ਫੇਰ ਵੀ ਮਾੜਾ ਮੋਟਾ
ਆਹ ਖੇਤ ਵਿੱਚ ਤਾਂ ਚੈਕਿੰਗ ਹੀ ਚੱਲਣੀ ਹੈ। ਡਾਇਆ ਗੇਰੇ ਨਹੀਂ ਪਹਿਲਾਂ।
ਪਤਾ ਨਹੀਂ ਬਾਈ, ਮੈਨੂੰ ਨਹੀਂ ਪਤਾ ਨਹੀਂ।
ਨਹੀਂ ਅਮਨ ਹੈ ਨਹੀਂ, ਹੈ ਨਹੀਂ, ਸਾਈਡ ਵਿੱਚ ਛਿੱਟਾ ਦੇ ਦੀ।
ਇਹ ਹਲੇ ਕਣਕ ਹੀ ਹੋਣੀ ਜਿਵੇਂ ਚੂਚੇ ਖਾਂਦੇ ਤੇ।
ਲੋ ਜੀ, ਐਂ ਪੰਪ ਗਿਆ, ਤਿੰਨੇ ਗੇੜੇ ਆਉਂਦੇ ਬਸ ਬੈਟਰੀ ਵਾਲਾ ਵੀ, ਦੋਵੇਂ ਮੋਟਰਾਂ ਚਲਾ ਕੇ ਇਕੱਠੀਆਂ ਬਹੁਤ ਵਧੀਆ ਹੁੰਦੀ ਸਪਰੇਅ। ਬਾਕੀ ਆਪਾਂ ਪੱਤੇ ਚੱਕਦੇ ਗੈਲ ਦੀ ਗੈਲ, ਉਹਨੂੰ ਥੋੜਾ ਟਾਈਮ ਲੱਗਦਾ, ਨਹੀਂ ਤਾਂ ਪੰਪ ਲਾਉਣ ਨੂੰ ਕੋਈ ਟਾਈਮ ਨਹੀਂ ਬਹੁਤਾ ਲੱਗਦਾ। ਆਹ ਦੇਖੋ ਉਧਰ ਗਿਰੇ ਪਏ ਆ ਪੱਤੇ ਹਲੇ ਵੀ, ਜਿਹੜੇ ਵਿੱਚ ਆਪਾਂ ਕਰਦੇ ਗੈਲ ਦੀ ਗੱਲ ਚੱਕ ਦਈਦੀ ਹੈ, ਕਿਉਂ ਫਿਰ ਪੱਤੇ ਪਰ ਗਿਰ ਗਈ ਥੱਲੇ ਗੁੱਲੀ ਡੰਡਾ ਜੰਮ ਸਕਦਾ। ਚਲੋ ਟਾਈਮ ਹੈਗਾ ਤਾਂ ਨਾਲੇ ਆਪਣੇ ਕੋਲ, ਨਾਲੇ ਕੰਮ ਤਸੱਲੀ ਵਾਲਾ ਆਪਣਾ, ਨਾਲੇ ਭਈਆ ਨਹੀਂ ਟੱਕਰੇ, ਲੇਟ ਹੋ ਜਾਣਾ ਤਾਂ ਕੰਮ ਨੇ। ਆ ਦੇਖੋ ਐਂ ਗਿਰੇ ਪਏ ਸਾਰੇ ਹਲੇ, ਤੇ ਆਪਾਂ ਚੱਕਦੇ ਨੇ ਵਿੱਚ। ਤਿੰਨ ਗੇੜੇ ਪੂਰੇ ਆ ਕੇ ਐਨ, ਚੌਥਾ ਗੇੜਾ ਸਾਰੇ ਕਿਆਰੇ ਰਾਜ ਨਾਲ ਚੱਕ ਮਾ ਉੱਪਰ ਨੂੰ। ਚੌਥਾ ਪੰਪ ਲੱਗ ਰਿਹਾ ਆਪਣਾ, ਬਾ ਪੰਪ ਛੇ ਹੋਰ ਹੈ। ਅੱਬਲ ਛੇ ਵੀ ਲੱਗ ਜਾਣ ਤੇ ਕਦੇ ਜੇ ਪੱਤੇ ਨਾ ਹੁੰਦੇ, ਪੱਤਿਆਂ ਕਰਕੇ ਥੋੜਾ ਟਾਈਮ ਲੱਗੀ ਜਾਂਦਾ। ਇਹ ਖਾਲਾਂ ਡੌਲਾਂ ਆਪਾਂ ਅੱਜ ਸਵੇਰ ਦੇ ਚਿੰਬੜੇ ਵੇ ਤੇ ਇਹ ਨਾਲ ਇਹਨਾਂ ਦੇ ਆਪਾਂ ਪਾਤੀ ਮਿੱਟੀ, ਇੱਕ ਇੱਕ ਸਿਆੜ ਕੱਢ ਕੇ ਦਾਣੇ ਕੇਰ ਤੇ, ਸਿਆੜ ਰੂਟਾਵੀਟਰ ਨੇ ਕੱਢਿਆ ਪਤਾ, ਦਾਣੇ ਕੇਰ ਕੇ ਮਿੱਟੀ ਲਾਤੀ ਐਨ। ਲੋ ਬਾਈ ਜੀ, ਕੰਮ ਚੱਲਦਾ ਹਲੇ ਸਪਰੇਅ ਦਾ ਵੀ। ਮਸ਼ੀਨ ਹੋ ਗਈ ਖਰਾਬ ਸਾਡੀ ਉੱਧਰ, ਉਹ ਉੱਥੇ ਹੀ ਖੜ ਗਈ, ਗੇੜਾ ਇੱਕ ਦਿੱਤਾ ਉਹਨੇ, ਉਹਦੇ ਬਾਅਦ ਨਹੀਂ ਚੱਲੀ ਹੈਗੀ ਇਹ, ਕਿ ਉਹ ਇਹ ਡਾਇਆ ਨਹੀਂ ਤੀ ਪਾਉਂਦੀ ਹੈਗੀ ਵੀ ਜੱਦੇ ਹੀ ਉੱਥੇ ਚਿੰਬੜੇ ਪਏ ਆ। ਹੁਣ ਉਹ ਜਿਹੜੀ ਡਾਏ ਵਾਲਾ ਨਾ ਬੁਸ਼ ਘੁੰਮਦੀ ਆ ਗਰਾਰੀ ਜੀਆਂ, ਉਹ ਬੁਸ਼ ਜਾਮ ਹੋਏ ਵੇ ਤੇ ਉਹ ਗਰਾਰੀ ਜਿਹੜੀ ਬਚੈਨ ਚੱਲਦੀ ਉਹ ਫ੍ਰੀ ਹੋ ਲਈ। ਉਹਦੇ ਬਾਅਦ ਫੇਰ ਲਿਆਏ ਵਿੱਚ ਕਾਟਰ ਕੂਟਰ ਜੀ ਪਵਾ ਕੇ, ਉਹ ਦੁਬਾਰੇ ਫ੍ਰੀ ਹੋ ਗਏ। ਉਹਨੇ ਗੌਰ ਕਰੀ ਅਸੀਂ ਵੀ ਜਾਮ ਹੋਈ ਵੀ ਆ। ਹੁਣ ਜੱਦੇ ਹੀ ਉਹਨੂੰ ਸਵਾਰਨ ਲੱਗੇ ਪਿਆ, ਉਹ ਨਹੀਂ ਸਾਤੇ ਆਈ ਕਾਬੂ ਵੀ। ਹੁਣ ਭਾਈ ਦੁੱਲੇ ਰਾਂ ਕੋਲੋਂ ਲੈ ਕੇ ਚੱਲੇ ਆ, ਉੱਥੇ ਸਰਵਾਉਂਦੇ ਆ। ਬਾਕੀ ਆਪਣਾ ਸਪਰੇਅ ਦਾ ਹਲੇ ਵਿਚਾਲੇ ਹੀ ਪਿਆ ਕੰਮ ਵੀ ਚੱਲਦਾ।
ਹਾਂ, ਹੁਣ ਛੇ ਕੁ ਪੰਪ ਲੱਗ ਗਏ, ਚਾਰ ਪੰਪ ਰਹਿੰਦੇ ਆ। ਚਲੋ ਲਾਉਂਦੇ ਮੈਂ ਵੀ ਜ਼ੋਰ ਜ਼ੋਰ ਜਿਹਾ ਮਾਰ ਕੇ ਆਏ ਉੱਥੇ, ਬਾ ਗੱਲ ਨਹੀਂ ਬਣੀ ਹੈਗੀ, ਕਿਉਂ ਜਾਮ ਬਹੁਤ ਹੋਇਆ ਪਿਆ ਉਹ ਵੀ। ਉਹ ਬੰਦੇ ਤਾਂ ਬਥੇਰੇ ਹਾਲੇ ਉੱਤੇ ਮੋਟਰਸਾਈਕਲ ਖੜੇ ਸਾਰੇ ਹੀ ਚਿੰਬੜੇ ਪਏ ਆ, ਪਰ ਚੱਲਦਾ ਨਹੀਂ ਕੰਮ। ਬਾਕੀ ਮੌਸਮ ਵੀ ਗੜਬੜ ਜੀ ਵਾਲਾ ਹੁੰਦਾ, ਪਰ ਇਸ ਟਾਈਮ ਅੱਗ ਉੱਗ ਲਾਈ ਜਾਂਦੇ ਲੋਕ, ਉਹਦੇ ਕਰਕੇ ਧੂੰਆਂ ਹੋਈ ਜਾਂਦਾ। ਥੋੜ੍ਹਾ ਜਿਹਾ ਸਪਰੇਅ ਦਾ ਕੰਮ ਆਪਣਾ ਪੱਤਿਆਂ ਕਰਕੇ ਰੁਕਿਆ ਵਾ, ਵੀ ਪੱਤੇ ਚੱਕਣੇ ਪੈਂਦੇ, ਉਹਦੇ ਕਰਕੇ ਥੋੜ੍ਹਾ ਜਿਹਾ ਟਾਈਮ ਲੱਗਦਾ, ਨਹੀਂ ਤਾਂ ਕਦੇ ਸਪਰੇਅ ਹੋ ਜਾਣੀ ਦੀ। ਵੀ ਚਲੋ ਦਿਖਾਉਂਦਾ ਜੀ ਚੱਲਦਾ ਜਿਹੜਾ ਕੰਮ। ਲੋ ਬਾਈ ਚੱਲਦਾ ਕੰਮ, ਯਾਨੀ ਟਾਈਮ ਤਾਂ ਲੱਗਦਾ ਜ਼ਰੂਰ, ਪਰ ਜੇ ਸਾਫ਼ ਖੇਤ ਆ ਫੇਰ ਬਹੁਤਾ ਟਾਈਮ ਵੀ ਨਹੀਂ ਲੱਗਦਾ ਹੈਗਾ। ਇੱਕ ਆਪਾਂ ਪਾਣੀ ਮੋਟਰ ਪਰ ਤੇ ਲਿਆਉਂਦੇ ਜਾ ਕੇ, ਵੀ ਚਲੋ ਹੌਲੀ ਹੌਲੀ ਪੱਤੀ ਚੱਕ ਹੋ ਜਾਂਦੇ, ਉਹਦੇ ਕਰਕੇ ਆਪਾਂ ਵੀ ਹੌਲੀ ਹੌਲੀ ਲੱਗੇ ਪਏ। ਨਹੀਂ ਤਾਂ ਗੱਲ ਬਸ ਨਿਬੜ ਚੱਲਿਆ, ਪੰਪ ਦੋ ਕੁ ਰਹਿ ਗਏ ਆਪਣੇ, ਬਸ ਕੰਮ ਹੁਣ ਸਮਾਪਤੀ ਭਰਿਆ ਵੀ ਹਲੇ ਤਕਰੀਬਨ ਚਾਰ ਵੱਜ ਗਏ। ਬਾਈ ਇੱਕ ਪੰਪ ਆ ਚੱਲਦਾ, ਇੱਕ ਆਪਣਾ ਇੱਧਰ ਹੋਰ ਰਹਿੰਦਾ। ਦੇਖੋ ਜੀ ਖੇਤ ਸਾਰਾ ਹੀ ਸਾਫ਼ ਕਰਨਾ ਪੈ ਗਿਆ। ਬਹੁਤਾ ਐਂ ਵੀ ਨਹੀਂ ਵੀ ਹੌਲੀ ਤੁਰਨਾ ਪੈਂਦਾ, ਸੋਹਣਾ ਸਪੀਡ ਗੱਲ ਤੁਰੀ ਦਾ ਵੀ ਚਾਰ ਗੇੜਿਆਂ 'ਚ ਖਤਮ ਹੋ ਜਾਂਦਾ। ਤਿੰਨ ਗੇੜੇ ਕਿਆਰੇ ਦੇ ਆਪਾਂ ਲਾਉਂਦੇ, ਚੌਥਾ ਸਾਰੇ ਕਿਆਰੇ ਦਾ ਇੱਕ, ਕਿਤੇ ਜਗ੍ਹਾ ਨਹੀਂ ਰਹਿੰਦੀ ਹੈਗੀ। ਲੋ ਬਾਈ ਹੁਣ ਚੱਲੀ ਹੈ ਵੀ ਜੱਗੇ ਦੇ ਹੱਥ ਲੱਗੀ ਵੀ ਦੀ, ਮੌਸਮ ਬਹੁਤ ਪੱਟ ਹੋਇਆ, ਬੁਸ਼ਾ ਨਹੀਂ ਪੱਟ ਹੋਇਆ ਪਹਿਲਾਂ ਇਹਦਾ, ਬੁਸ਼ ਹੋ ਗਿਆ ਜਾਮ, ਖੜੀ ਕਰਕੇ ਧੋ ਕੇ ਕਢਾਤੀ ਇਹਨਾਂ ਨੇ।
ਮਿੱਟੀ ਤੇ ਪਾ ਲਾ ਮੈਂ ਕਿਹਾ ਸਾਰੇ ਥੱਲੇ।
ਜੱਗੇ ਧੋ ਕੇ ਖੜਾਈ ਤੀ ਇਹ, ਤਾਂ ਹੀ ਜਾਮ ਹੋ ਗਿਆ ਬਾਈ ਇਹ।
ਹੂੰ। ਧੋ ਕੇ ਡੀਜ਼ਲ ਲਾ ਕੇ ਖੜਾਈ ਸੀ।
ਹਾਂ
ਉਹ ਜਿਹਾ ਕਰਦਾ ਬਾਈ ਮਿੱਟੀ ਨੂੰ।
ਉਹ ਰੇ ਫੜ ਲੈਂਦਾ।
ਉਹ ਹੋ ਜਾਂਦੇ, ਗੱਡੀ ਨੂੰ ਧੋ ਕੇ ਖੜਾ ਦੇ, ਟੈ ਬ੍ਰੇਕ ਜਾਮ ਜੀ ਹੋ ਜਾਂਦੇ ਉਹਦੇ।
ਪਾਣੀ ਖਰਾਬ ਕਰ।
ਉਹੀ ਕੰਮ ਹੈ ਇਹਦਾ, ਪਾਣੀ ਖਰਾਬ ਕਰਦਾ।
ਇਹਨੂੰ ਵਿੱਚ ਪਾ, ਇਹਦੇ ਵਿੱਚ ਪਾ ਲਾ ਦੋ ਡੱਲੇ, ਤੇਰੇ ਲੋਟ ਆਉਣਾ ਮੈਂ ਆ ਵਿੱਚ ਪਾ ਲਾ ਤੇ ਮੈਂ ਕਿਹਾ
ਕਿਤੇ ਨਹੀਂ ਪਿਆ।
ਕਿਆ ਦੇਖਦਾ? ਨਹੀਂ, ਪਿੱਛੇ ਥੱਲੇ ਦੇ ਬਸ ਆ ਪੱਲੀ ਆ, ਪੱਲੀ ਵੀ ਇਕੱਠੀ ਕਰਕੇ ਇਹ ਚ ਪਾ ਲਾ।
ਮਸ਼ੀਨ ਸ਼ੁੱਧ ਬਹੁਤ ਹੈ
ਕੱਪੜਾ ਕੱਪੜਾ ਕਹਿੰਦਾ ਗੱਲਾਂ ਹੋ ਗਿਆ।
ਅੱਜ ਲੈ ਕੇ ਆਇਆ ਮੈਂ।
ਕੋਈ ਨਹੀਂ, ਰੇਹ ਤਾਂ ਕੋਈ ਨਹੀਂ।
ਉਹ ਅਮਨੇ, ਇਹ ਤੇ ਗੇਅਰ ਛੋਟਾ ਨਹੀਂ ਹੈਗਾ ਇਹਦਾ, ਤੇਜ਼ ਆ ਥੋੜੀ ਜਿਹੀ।
ਤੇਜ਼ ਆ ਆ ਕੇ
ਨਹੀਂ ਨਹੀਂ,
ਉਹ ਨਹੀਂ ਯਾਰ, ਜੱਗੇ ਨੇ ਤਾਂ ਕਹਿਣਾ ਹੀ ਆ ਨਹੀਂ ਨਹੀਂ। ਆਪਾਂ ਨੂੰ ਪਿੱਛੇ ਵੀ ਵੀਡੀਓ ਦੇ ਵਿੱਚ ਕਈ ਵੀਰਾਂ ਨੇ ਕਿਹਾ, ਕਹਿੰਦਾ ਤੁਸੀਂ ਮਾਸੜੀ ਬੀਜੀਏ ਤੇਜ਼ ਬੀਜੀ ਕਣਕ, ਕਹਿੰਦਾ ਵੀ ਹੌਲੀ ਬੀਜੋ ਥੋੜੀ ਜਿਹੀ
ਉਹ ਨਹੀਂ ਦੇਖਦਾ। ਹਾਂ, ਕਿਆ ਚੀਜ਼?
ਕਣਕ।
ਉਹ ਜਿੰਨੀ ਭਜਾ ਕੇ ਬੀਜ ਬੀਜ
ਉਹ ਜੱਗੇ ਦਾਣਾ ਬਾਹਰ ਗਿਰਦਾ ਨਿਕਲ ਗਏ ਤੜਕੇ,
ਬਸ ਪਹਿਲਾਂ ਆਈ ਆ।
ਰੇਸ ਘਟਾ ਲਵੇ।
ਪਹਿਲਾਂ ਹਾਈ ਆ, ਮੈਂ ਦੂਏ ਚ ਬੀਜਦਾ ਹੁੰਦਾ ਤਾ।
ਤੈਂ ਰਿਹਾ ਯਾਰ ਹੁਣ ਮੇਤੇ ਕਾਹਨੂੰ ਕਹਾਉਂਦਾ ਤੂੰ
ਬਸ ਠੀਕ ਹੈ, ਸੈੱਟ ਹੈ ਕੰਮ। ਮੈਂ ਘਰ ਰੱਖ ਮੋਟਰਸਾਈਕਲ ਮੇਰੇ ਕੱਪੜੇ ਪੰਜ ਸੱਤ ਘੱਟ ਵੱਧ ਕਰਕੇ ਹੋ ਜੂਗਾ ਉਹਦੇ।
ਜੱਗੇ? ਸੇਬ ਕਿਆ ਰੇਟ ਹੈ ਹੁਣ ਤੈਨੂੰ ਪਤਾ ਹੋਣਾ ਸੇਬ?
ਹੈਂ, ਪਤਾ ਨਹੀਂ ਬਾਈ।
ਨਾਲੇ ਕਹਿੰਦਾ ਮੰਡੀ 'ਚ ਮਿਲ ਜਾਂਦੇ ਦਸ ਕਿਲੋ, ਕਹਿੰਦਾ ਸੌ ਰੁਪਏ ਦੇ।
ਹੁਣ ਨਹੀਂ ਗਏ
ਨਾ, ਮੈਂ ਤਾਂ ਸੇਬ ਖਾਦੇ ਨੂੰ ਸਾਲ ਹੋ ਗਿਆ।
ਲੈ ਬਸ ਕਰ, ਰੋਜ਼ ਤਾਂ ਸ਼ਾਮ ਨੂੰ ਜਾਂਦਾ ਮੰਡੀ।
ਹਾਂ ਹਾਂ, ਕਿੱਥੇ ਜਾਣਾ? ਲੈ, ਮੈਂ ਸਬਜ਼ੀ ਵੇਚਦਾ ਕਦੇ?
ਹਟ ਜਾ ਹਟ ਜਾ ਤੂੰ, ਕੱਦੂ ਦਾ ਤਾਂ ਲਿਫਾਫਾ ਚੱਕ ਲਿਆਉਂਦਾ।
ਮੈਂ ਸੇਬ ਖਾਦੇ ਨੂੰ ਸਾਲ। ਮਿੱਟੀ ਸਵਾਹ।
ਲੈ ਲੋ ਬਾਈ, ਹੁਣ ਚੱਲਦੀ ਪਿਆਰ ਕਰ ਲੈਣ, ਜਾਮ ਹੀ ਹੋ ਗਿਆ ਤਾਂ ਬੋਸ਼ ਦਾ ਜਿਹੜਾ
ਠੀਕ ਰੋਕਣਾ ਦੱਸ ਤੇ ਮੈਂ ਠੀਕ ਹੈ।
ਉਹ। ਆਹ ਦੇਖ, ਉਹਨਾਂ ਹੁਣ ਚੱਕੀ ਆ ਬੈਗ ਥੱਲੇ ਲੱਗੀ ਵੀ, ਚੱਕ ਲਈ, ਪਿੱਛੇ ਜਾ ਕੇ ਲੈ ਲਈ, ਗਾਰਾ ਫਸ ਗਿਆ ਹੁਣ।
ਦੇਖ ਲੈ,
ਬੈਗ ਕਰਨ ਲੱਗੇ ਨਾ, ਥੱਲੇ ਹੀ ਲੱਗੀ ਵੀ ਦੀ ਉਹ।
ਉਹ ਉੱਪਰ ਜਾ ਕੇ ਚੱਕੇ ਕਰ ਬੈਕ।
ਉਹ ਬਾਈ ਆਹ ਲੈਂਦਾ ਆਪਾਂ ਨੇ ਹੋਰੇ ਬੀਜਣਾ ਜਿਹੜਾ ਅੱਠ ਸੌ ਬਹੱਤਰ ਵੀ, ਇਹ ਨਵਾਂ ਬੀਜ ਦੱਸਦੇ ਆ। ਆਪਾਂ ਸਲਾਹ ਹੈਗੀ ਸੀ ਵੀ ਅੱਠ ਸੌ ਉਣਹੱਤਰ ਬੀਜਣਾ, ਅੱਠ ਸੌ ਉਣਹੱਤਰ ਮਿਲਿਆ ਹੀ ਨਹੀਂ ਹੈਗਾ। ਜਿਹੜਾ ਮਿਲਦਾ ਤਾਂ ਉਹ ਫਿਰ ਥੋੜ੍ਹਾ ਜਿਹਾ ਇਹੋ ਜਿਹਾ ਹੀ ਤਾਂ। ਮੈਂ ਕਿਹਾ ਚਲੋ ਦੇਖਦੇ ਫਿਰ ਨਵਾਂ ਬੀਜ ਬੀਜ ਕੇ ਦੇਖਤੀ ਵੀ।
ਇਹ ਮਿਲਿਆ ਜੀ ਆਪਾਂ ਨੂੰ ਸਤਾਰਾਂ ਸੌ ਦੀ ਥੈਲੀ ਆ। ਦਸ ਕਿਲੋ ਆਪਾਂ ਮੁੱਦਾ ਲਿਆਂਦਾ, ਗੱਲ ਪੰਜਾਹ ਕਿਲੋ ਲਿਆਂਦਾ ਦਵਾਈ ਪੰਜਾਹ ਕਿਲੋ ਨੂੰ ਲਾ ਕੇ ਕੱਲ੍ਹ ਨੂੰ ਮਸ਼ੀਨ ਕਾ ਬੀਜਣਾ ਆਪਾਂ ਨੇ। ਪਾਉਣਾ ਬੀਜ ਚਾਲੀ ਕਿਲੋ ਹੈ, ਚਾਲੀ ਦੇ ਅਠੱਤੀ ਵਜੇ ਬਹੁਤ ਉਹਦੇ ਪਿੱਛੇ ਚਾਲੀ ਕਿਲੋ ਪਾਇਆ ਫਿਰ ਵੀ ਬਹੁਤ ਜੰਮਿਆ। ਤਾਂ ਵੀ ਜਿਹੜਾ ਬਚ ਗਿਆ ਤਾਂ ਹੋਰ ਖੱਤੀ ਵਿੱਚ ਬੀਜ ਲਵਾਂਗੇ। ਗਾਹਾਂ ਨੂੰ ਬੀਜ ਅਲੱਗ ਰੱਖਿਆ ਕਰਨਾ, ਆਪਣਾ ਘਰ ਦਾ ਬੀਜਿਆ ਕਰਨਾ। ਵਢਾ ਹੋ ਜਾਂਦੇ, ਦੋ ਬੀਜ ਬੀਜਣੇ ਕਰਕੇ ਨਾ ਇਕੱਠੇ ਵਢਾ ਹੋ ਜਾਂਦੇ ਬਾ, ਫਿਰ ਉਹਦੇ ਕਰਕੇ ਰਲ ਜਾਂਦੇ ਬੀਜ ਵੀ ਇੱਕਣਾ ਹੀ। ਚਲੋ ਸਪਰੇਅ ਪਹਿਲਾਂ ਹੁਣ ਕਰਿਆ ਜੀ, ਨਵੇੜਿਆ ਸਪਰੇਅ ਦਾ ਕੰਮ। ਬਾਕੀ ਕੱਲ੍ਹ ਨੂੰ ਇੱਥੇ ਬੀਜ ਕੇ ਦੇਖਦੇ ਕਰਦੇ ਕੰਮ। ਹਲੇ ਟੈਂਕੀ ਗੱਲ ਪਾਣੀ ਲਾ ਕੇ ਆਉਣਾ ਥੋੜ੍ਹਾ ਜਿਹਾ, ਬੂਟੇ ਲਾ ਕੇ ਪਹੀ ਦੇ ਨੇੜੇ ਸੁੱਕਾ ਦਾ ਉਧਰ ਕਣਕ ਬੀਜ ਹੋਣੇ ਜਿੱਥੇ ਆਪਾਂ ਅੱਜ ਬੀਜ ਗਏ ਸੂਏ ਪਰ ਵੀ ਇੱਕਣਾ ਚੱਲੀ ਜਾਣਾ ਕੰਮ। ਚਲੋ ਹੈਗਾ ਕੱਲ੍ਹ ਦੀ ਦਿਹਾੜੀ ਆਪਣੇ ਕੋਲ ਬਹੁਤ ਵਧੀਆ, ਨਿਬੇੜ ਦੇਣਾ ਕੰਮ ਆਪਾਂ ਨੇ। ਓਕੇ, ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ।